Air India ਨੇ ਇੰਟਰਨੈਸ਼ਨਲ ਫਲਾਈਟਸ ਦੇ ਵਿੱਚ ਕਟੌਤੀ ਕਰ ਦਿੱਤੀ ਹੈ। ਏਅਰਲਾਈਨਜ਼ ਨੇ 15% ਫਲਾਈਟਸ ਘਟਾਈਆਂ ਨੇ। WIDE BODY ਏਅਰਕ੍ਰਾਫਟ ਜਿਵੇਂ ਬੋਇੰਗ 787 ਅਤੇ ਬੋਇੰਗ 777 ਫਲਾਈਟਸ ਦੇ ਵਿੱਚ ਕਟੌਤੀ ਕੀਤੀ ਹੈ। 15 ਜੁਲਾਈ ਤੱਕ ਕਈ ਰੂਟਸ ਤੇ ਫਲਾਈਟਸ ਸਸਪੈਂਡ ਕਰ ਦਿੱਤੀਆਂ ਗਈਆਂ ਨੇ। ਦਿੱਲੀ ਲੰਡਨ ਉਡਾਣਾਂ ਦੀ ਗਿਣਤੀ 24 ਤੋਂ ਘਟਾ ਕੇ 22 ਕੀਤੀ ਹੈ। ਇਸ ਤੋਂ ਇਲਾਵਾ ਬੈਂਗਲੁਰੂ ਲੰਡਨ 7 ਤੋਂ ਘਟਾ ਕੇ 6 ਫਲਾਈਟਸ ਕਰ ਦਿੱਤੀਆਂ ਨੇ। ਅੰਮ੍ਰਿਤਸਰ ਬਰਮਿੰਘਮ ਅਤੇ ਦਿੱਲੀ ਬਰਮਿੰਘਮ 3 ਤੋਂ ਘਟਾ ਕੇ 2 ਪ੍ਰਤੀ ਹਫ਼ਤੇ ਫਲਾਈਟਸ ਕੀਤੀਆਂ ਨੇ। ਦਿੱਲੀ ਟੋਰਾਂਟੋ ਨੂੰ ਹਫ਼ਤੇ ਦੇ ਵਿੱਚ 13 ਤੋਂ ਘਟਾ ਕੇ 7 ਉਡਾਣਾਂ ਕਰ ਦਿੱਤੀਆਂ ਗਈਆਂ ਨੇ। ਦਿੱਲੀ ਵੈਨਕੂਵਰ ਨੂੰ ਹਫ਼ਤੇ ਦੇ ਵਿੱਚ 7 ਤੋਂ ਘਟਾ ਕੇ 5, ਦਿੱਲੀ ਸੈਨ ਫਰਾਂਸਿਸਕੋ ਦੇ ਲਈ ਹਫ਼ਤੇ ਦੇ ਵਿੱਚ 10 ਤੋਂ ਘਟਾ ਕੇ 7 ਉਡਾਣਾਂ, ਦਿੱਲੀ ਸ਼ਿਕਾਗੋ ਦੇ ਲਈ ਹਫ਼ਤੇ ਦੇ ਵਿੱਚ 7 ਉਡਾਣਾਂ ਤੋਂ ਘਟਾ ਕੇ 3 ਉਡਾਣਾਂ ਕਰ ਦਿੱਤੀਆਂ ਗਈਆਂ ਨੇ। ਦਿੱਲੀ ਵਾਸ਼ਿੰਗਟਨ ਨੂੰ ਹਫ਼ਤੇ ਦੇ ਵਿੱਚ 5 ਉਡਾਣਾਂ ਤੋਂ ਘਟਾ ਕੇ 3 ਕਰ ਦਿੱਤਾ ਗਿਆ। ਤਾਂ ਇਹ ਵੱਡਾ ਫੈਸਲਾ air india ਦੇ ਵੱਲੋਂ ਲਿਆ ਗਿਆ। ਇੰਟਰਨੈਸ਼ਨਲ ਫਲਾਈਟ ਦੇ ਵਿੱਚ ਜੋ ਕਿ ਕਟੌਤੀ ਕੀਤੀ ਗਈ ਹੈ, ਏਅਰਲਾਈਨਜ਼ ਨੇ 15% ਫਲਾਈਟਸ ਪਹਿਲਾਂ ਦੇ ਮੁਕਾਬਲੇ ਘਟਾ ਦਿੱਤੀਆਂ ਨੇ। ਪੰਜਾਬ ਦੇ ਵਿੱਚ ਟ੍ਰੈਫਿਕ ਸੈਂਸਸ ਕਰਵਾਇਆ ਜਾਵੇਗਾ ਸਰਕਾਰ ਦੇ ਵੱਲੋਂ, ਮਤਲਬ ਕਿ ਕਿਸ ਰੂਟ ਤੋਂ ਕਿੰਨੇ ਵਹੀਕਲ ਗੁਜ਼ਰਦੇ ਨੇ, ਇਸ ਦਾ ਸੈਂਸਸ ਕਰਾਇਆ ਜਾਵੇਗਾ। ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਨੇ ਇਸ ਨੂੰ ਲੈ ਕੇ ਹੁਕਮ ਦੇ ਦਿੱਤੇ ਨੇ। ਅਧਿਕਾਰੀਆਂ ਨੂੰ 30 ਸਤੰਬਰ ਤੱਕ ਸੈਂਸਸ ਪੂਰਾ ਕਰਨ ਦੇ ਆਦੇਸ਼ ਦਿੱਤੇ ਨੇ। ਸੈਂਸਸ ਦੇ ਆਧਾਰ ਤੇ ਸੜਕਾਂ ਦੀ ਅਪਗ੍ਰੇਡੇਸ਼ਨ ਤੇ ਨਿਰਮਾਣ ਹੋਵੇਗਾ। ਸੜਕਾਂ ਦੀ ਨਵੀਂ ਉਸਾਰੀ, ਚੌੜਾ ਕਰਨ ਤੇ ਹੋਰ ਲੋੜੀਂਦੇ ਸੁਧਾਰ ਬਾਰੇ ਫੈਸਲੇ ਲਏ ਜਾਣਗੇ। ਯਾਨੀ ਕਿ ਇਸ ਦੇ ਬਾਰੇ ਪੂਰਾ ਸੈਂਸਸ ਕੀਤਾ ਜਾਵੇਗਾ, ਪੂਰੀ ਜਾਣਕਾਰੀ ਇਕੱਠੀ ਕੀਤੀ ਜਾਵੇਗੀ ਕਿ ਵੱਖ-ਵੱਖ ਜੋ ਮਾਰਗ ਨੇ, ਜੋ ਰੋਡ ਨੇ, ਸੜਕਾਂ ਨੇ, ਕਿਹੜੀ ਸੜਕ ਤੋਂ ਜ਼ਿਆਦਾ ਵਾਹਨ ਗੁਜ਼ਰਦੇ ਨੇ, ਕਿੱਥੋਂ ਘੱਟ ਗੁਜ਼ਰਦੇ ਨੇ, ਤਾਂ ਉਸ ਦੇ ਲਿਹਾਜ਼ ਦੇ ਨਾਲ ਹੀ ਉਹਨਾਂ ਸੜਕਾਂ ਦਾ ਨਿਰਮਾਣ ਹੋਵੇਗਾ, ਸੜਕਾਂ ਦਾ ਮੁਰੰਮਤ ਦਾ ਕੰਮ ਕੀਤਾ ਜਾਵੇਗਾ, ਸੜਕਾਂ ਦੀ ਅਪਗ੍ਰੇਡੇਸ਼ਨ ਕੀਤੀ ਜਾਵੇਗੀ।